ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ ਅੱਜ ਵਾਲੀ ਪੰਜਾਬੀ ਕਾਰਨਰ ਦੀ ਵੀਡੀਓ ਵਿੱਚ। ਤੇ ਜਿਹੜੀ ਅੱਜ ਵਾਲੀ ਵੀਡੀਓ ਆ, ਇਹ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਕਰੇਪ ਸ਼ਿਮਰ ਲੈ ਕੇ ਆਏ ਆ। ਬਹੁਤ ਹੀ ਵਧੀਆ ਫੈਬਰਿਕ ਆ, ਸੌਫਟ ਫੈਬਰਿਕ ਆ। ਜੇ ਇਹਨੂੰ ਆਪਾਂ ਵਰਕ ਕਰਵਾਉਣਾ, ਐਜ਼ ਏ ਵਰਕ ਵੀ ਕਰਵਾ ਸਕਦੇ ਆ। ਜੇ ਆਪਾਂ ਨੂੰ ਇੱਦਾਂ ਹੀ ਮਿਕਸ ਮੈਚ ਦੇ ਵਿੱਚ ਪਲੇਨ ਹੀ ਪਾਉਣਾ ਤਾਂ ਆਪਾਂ ਪਲੇਨ ਹੀ ਸੂਟ ਪਾ ਸਕਦੇ ਹਾਂ, ਠੀਕ ਆ। ਇਹ ਬਹੁਤ ਹੀ ਸੋਹਣੀ ਲੁੱਕ ਆਉਂਦੀ ਆ। ਇਹਦੇ ਵਿੱਚ ਜਿਹੜੇ ਆਪਣੇ ਕੋਲ ਸਟਾਕ ਆ, ਬਿਲਕੁਲ ਲਿਮਟ ਆ। ਉਹ ਤੁਸੀਂ ਵੀਡੀਓ 'ਚ ਜਿੰਨੇ ਕੁ ਸੂਟ ਪਾਏ ਨੇ, ਉਹ ਤੁਸੀਂ ਦੇਖ ਸਕਦੇ ਹੋ, ਠੀਕ ਆ। ਬਹੁਤ ਹੀ ਰੀਜਨੇਬਲ ਪ੍ਰਾਈਸ ਦੇ ਵਿੱਚ ਸੂਟ ਆ। ਜੇ ਬਾਈ ਕਰਨਾ ਤਾਂ ਸਕਰੀਨ 'ਤੇ ਆਪਣਾ ਨੰਬਰ ਦਿੱਤਾ ਗਿਆ, ਉਸ ਦੇ ਰਾਹੀਂ ਫਟਾਫਟ WhatsApp ਰਾਹੀਂ ਆਰਡਰ ਦੇ ਸਕਦੇ ਹੋ। ਅਤੇ ਬਾਕੀ ਜਿੰਨਾ ਭੈਣਾਂ ਨੇ ਨਾ ਬਾਟਮ 'ਤੇ ਵਰਕ ਵਾਲੇ ਜਿੰਨਾ ਸੂਟਾਂ ਦੇ ਭੈਣਾਂ ਦੇ ਆਰਡਰ ਸੀਗੇ ਅਤੇ ਕੁਛ ਪੈਂਡਿੰਗ ਸੀਗੇ, ਕੁਛ ਜਿਨ੍ਹਾਂ ਨੇ ਨਵੇਂ ਦੇਣੇ ਹੋਣ, ਤਾਂ ਆਪਣੇ ਕੋਲ ਇਹ ਸੂਟ ਬਸ ਲਾਸਟ ਟਾਈਮ ਰਿਪੀਟ ਹੋ ਰਹੇ ਨੇ। ਇਸ ਤੋਂ ਬਾਅਦ ਇਹ ਸੂਟ ਨਹੀਂ ਆਪਾਂ ਰਿਪੀਟ ਕਰਾਂਗੇ। ਅਤੇ ਇਹ ਸੂਟ ਦੀ ਕੀਮਤ ਹੈਗੀ ਹੈ 1250 ਰੁਪਈਆ। ਆਪਾਂ ਡਿਸਕਾਊਂਟ 'ਚ ਦੇ ਰਹੇ ਹਾਂ ਤੁਹਾਨੂੰ, 1250 ਰੁਪਈਆ ਓਨਲੀ ਸੂਟ ਦੀ ਕੀਮਤ ਆ, ਠੀਕ ਆ। ਅਤੇ ਜੇ ਤੁਸੀਂ ਬਾਏ ਕਰਨਾ ਤਾਂ ਸਕਰੀਨ 'ਤੇ ਆਪਣਾ ਨੰਬਰ ਦਿੱਤਾ ਗਿਆ, ਉਸ ਦੇ ਰਾਹੀਂ WhatsApp ਰਾਹੀਂ ਔਡਰ ਦੇ ਸਕਦੇ ਹੋ। ਅਤੇ ਬਾਕੀ ਜਿਹੜੇ ਤੁਸੀਂ ਮੈਨੂੰ ਕਾਟਨ ਦੇ ਵਿਦ ਦੁਪੱਟਾ ਸੂਟ ਨੇ, ਉਹ 1000 ਰੁਪਏ ਦੇ ਦੋ ਸੂਟ ਨੇ ਅਤੇ ਉਹਨਾਂ ਦਾ ਵੀ ਸਕਰੀਨਸ਼ੋਟ ਲੈ ਕੇ ਦੇ ਸਕਦੇ ਹੋ। ਪਰ ਯਾਨੀ ਕਿ ਇਹ ਆ ਕਿ ਜੇ ਤੁਸੀਂ ਦੋ ਸੂਟ ਖਰੀਦਦੇ ਹੋ ਤਾਂ 1000 ਰੁਪਏ ਦੇ ਦੋ ਸੂਟ ਨੇ। ਜੇ ਸਿੰਗਲ ਲੈਂਦੇ ਹੋ ਤਾਂ ਫਿਰ ਥੋੜ੍ਹਾ ਜਿਹਾ ਸ਼ਿਪਿੰਗ ਫ੍ਰੀ ਆ, ਦੋ ਸੂਟਾਂ ਪਿੱਛੇ ਸ਼ਿਪਿੰਗ ਵੀ ਫ੍ਰੀ ਆ, ਠੀਕ ਆ। ਅਤੇ ਬਾਕੀ ਦੀ ਜੇ ਮੈਂ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ। ਡੇਲੀ ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਮੈਂ ਤੁਹਾਡੇ ਸਾਹਮਣੇ ਨਵੀਂ ਤੋਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂ, ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਨੌਲੇਜ ਮਿਲ ਜਾਇਆ ਕਰੇ, ਠੀਕ ਆ ਜੀ। ਅਤੇ ਬਾਕੀ ਦਾ ਜਿੰਨਾ ਭੈਣਾਂ ਨੇ ਵੀ ਆਪਣੇ ਕੋਲ ਇਹ ਫੈਬਰਿਕ ਵਾਲੀ ਜਿਹੜੀ ਵੀਡੀਓ ਹੈਗੀ ਆ, ਤੁਸੀਂ ਪਾਰਟੀ ਵੇਅਰ ਫੈਬਰਿਕ ਨੂੰ ਬਹੁਤ ਵਧੀਆ ਰਿਸਪੋਂਸ ਦਿੱਤਾ ਅਤੇ ਬਹੁਤ ਵਧੀਆ ਔਡਰ ਸੀ। ਮੈਂ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਫਰੈਸ਼ ਫੈਬਰਿਕ ਹੁੰਦਾ ਵਾ ਲਹਿੰਗਿਆਂ ਦਾ, ਜਿੰਨਾ ਭੈਣਾਂ ਨੇ ਫਰੈਸ਼ ਲਹਿੰਗਿਆਂ ਦੇ ਤਿਆਰ ਕਰਵਾਉਣੇ ਹੁੰਦੇ ਨੇ ਵਧੀਆ ਫੈਬਰਿਕ ਦੇ ਵਿੱਚ, ਉਹ ਵੀ ਪਾਉਂਗੀ। ਅਤੇ ਜਿਨ੍ਹਾਂ ਦੇ ਔਡਰ ਤੁਸੀਂ ਲਹਿੰਗਿਆਂ ਦੇ ਬਹੁਤ ਵਧੀਆ ਔਡਰ ਦੇ ਰਹੇ ਹੋ, ਤੁਹਾਡੇ ਬਹੁਤ ਵਧੀਆ thank you ਕਿ ਤੁਸੀਂ ਵੀਡੀਓ ਦੇਖ ਕੇ ਹਰ ਇੱਕ ਭੈਣ ਜਿਨ੍ਹਾਂ ਦੇ NRI ਭੈਣਾਂ ਨੇ ਜਾਂ ਫਿਰ ਆਪਣੇ ਇੰਡੀਆ 'ਚ ਵੀ ਜਿਨ੍ਹਾਂ ਨੇ ਡਰੈਸਾਂ ਤਿਆਰ ਕਰਵਾਉਣੀਆਂ ਹੁੰਦੀਆਂ ਨੇ, ਬਹੁਤ ਵਧੀਆ ਆਪਾਂ ਨੂੰ ਉਹਨਾਂ ਰਾਹੀਂ ਔਡਰ ਮਿਲ ਰਹੇ ਨੇ। ਇਸ ਦੇ ਲਈ ਉਹਨਾਂ ਦਾ ਸਾਰੀਆਂ ਭੈਣਾਂ ਦਾ ਧੰਨਵਾਦ, ਠੀਕ ਆ। ਜਿਹੜਾ ਟਾਈ ਐਂਡ ਡਾਈ ਦਾ ਤੁਹਾਨੂੰ ਫੈਬਰਿਕ ਦਿੱਤਾ ਹੋਇਆ, ਇਹ ਵੀ ਸ਼ਿਮਰ ਕਰੇਪ ਦੇ ਵਿੱਚ ਆ। ਇਹ ਵੀ ਬਹੁਤ ਸੋਹਣਾ ਫੈਬਰਿਕ ਆ। ਇਹਨੂੰ ਵੀ ਤੁਸੀਂ ਮਸ਼ੀਨ ਵਰਕ, ਆਰੀ ਵਰਕ ਜਾਂ ਹੈਂਡ ਵਰਕ ਜੋ ਵੀ ਚਾਹੋ ਵਰਕ ਕਰਵਾ ਕੇ ਇਹਨੂੰ ਤੁਸੀਂ ਬਹੁਤ ਵਧੀਆ ਆਪਣਾ ਡਿਜ਼ਾਈਨਰ ਪੀਸ ਬਣਾ ਸਕਦੇ ਹੋ, ਠੀਕ ਹੈ ਜੀ। ਬਹੁਤ ਰੀਜਨੇਬਲ ਪ੍ਰਾਈਸ ਦੇ ਵਿੱਚ ਪੀਸ ਨੇ। ਅਤੇ ਇਹ ਆਪਣੇ ਕੋਲ ਫੈਬਰਿਕ ਜਿਹੜਾ ਹੁਣ ਲਾਸਟ ਯਾਨੀ ਕਿ ਬਸ ਆਹੀ ਦਿਨਾਂ ਦੇ ਵਿੱਚ ਜਿਹੜੀ ਕਾਟਨ ਦੇ ਫੈਬਰਿਕ ਦੀ ਵੀਡੀਓ ਆਊਗੀ ਆਪਣੇ ਕੋਲ, ਉਹ ਹੁਣ ਸਿਰਫ ਲਾਸਟ ਵੀਡੀਓ ਹੀ ਨੇ ਹੋਣਗੀਆਂ ਇਸ ਮੰਥ ਦੇ ਵਿੱਚ। ਇਸ ਤੋਂ ਬਾਅਦ ਆਪਣੇ ਕੋਲ ਸਾਰੇ ਪਾਰਟੀ ਵੇਅਰ ਫੈਬਰਿਕ ਸ਼ੁਰੂ ਹੋ ਜਾਣਗੇ, ਕਿਉਂਕਿ ਫਿਰ ਸਾਰਾ ਸਰਦੀਆਂ ਦਾ ਸਟਾਕ ਆਪਾਂ ਸ਼ੁਰੂ ਕਰ ਦਿੰਦੇ ਹੁੰਦੇ ਆ, ਠੀਕ ਆ ਜੀ। ਅਤੇ ਇਸ ਕਰਕੇ ਜਿੰਨੇ ਕੁ ਫੈਬਰਿਕ ਆਉਣਗੇ ਉਹਨਾਂ ਦਾ ਤੁਹਾਨੂੰ ਬਹੁਤ ਹੀ ਰੀਜਨੇਬਲ ਪ੍ਰਾਈਸ ਦੇ ਵਿੱਚ ਹੋਣਗੇ, ਡਿਸਕਾਊਂਟ ਦੇ ਵਿੱਚ ਹੋਣਗੇ।
ਜਿੰਨਾ ਵੀ ਭੈਣਾਂ ਨੇ ਲੈਣੇ ਹੋਣਗੇ ਤਾਂ ਫਟਾਫਟ ਆਪਣਾ ਸਕਰੀਨ 'ਤੇ ਨੰਬਰ WhatsApp ਚੱਲਦਾ, ਉਹਦੇ ਰਾਹੀਂ ਔਡਰ ਦੇ ਕੇ ਲੈ ਸਕਦੇ ਹੋ, ਠੀਕ ਆ ਜੀ। ਅਤੇ ਜਿੰਨਾ ਭੈਣਾਂ ਨੇ ਵਿਆਹ ਸ਼ਾਦੀਆਂ ਲਈ ਨਵਾਂ ਫੈਬਰਿਕ ਲੈਣਾ ਹੋਵੇ ਜਾਂ ਫਿਰ ਉਹਨਾਂ ਨੇ ਨਵੀਂ ਕੋਈ ਵੀ ਨਵੀਂ ਚੁਆਇਸ ਹੋਵੇ, ਵਰਕ ਕਰਾਉਣਾ ਹੋਵੇ, ਉਹ ਆਪਣੀਆਂ ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਡੇਲੀ ਹੀ ਆਪਣੇ ਕੋਲੋਂ ਉਹਨਾਂ ਨੂੰ ਨਵੇਂ ਨਵੇਂ ਅਪਡੇਟ ਮਿਲਦੇ ਰਹਿਣ ਕਿ ਆਪਾਂ ਕਿਹੜੀ ਚੀਜ਼ ਆਪਾਂ ਨਵੀਂ ਲੈ ਕੇ ਆ ਸਕਦੇ ਹਾਂ, ਠੀਕ ਆ, ਨੇ ਕਿਹੜੀ ਚੀਜ਼ ਨਵੀਂ ਲੈ ਕੇ ਆ ਰਹੇ ਹਾਂ। ਤੁਹਾਨੂੰ ਇਸ ਵੀਡੀਓ ਰਾਹੀਂ ਤੁਹਾਨੂੰ ਜਿੰਨੇ ਵੀ ਫੈਬਰਿਕ ਮਿਲਣਗੇ, ਜਿੰਨੀ ਵੀ ਕੁਆਲਿਟੀ ਮਿਲੂਗੀ, ਤੁਹਾਨੂੰ ਐਡਵਾਂਸ ਅਤੇ ਵਧੀਆ ਦੇ ਵਿੱਚ ਮਿਲੂਗੀ, ਕਿਉਂਕਿ ਦੇਖੋ ਹਜੇ ਸਰਦੀ ਸ਼ੁਰੂ ਹੋਣ ਨੂੰ ਫਿਰ ਵੀ 2-3 ਮਹੀਨੇ ਪਏ ਨੇ, ਪਰ ਫਿਰ ਵੀ ਅਸੀਂ ਤੁਹਾਡੇ ਲਈ ਪਹਿਲਾਂ ਹੀ ਸਰਦੀਆਂ ਦੇ ਸੀਜ਼ਨ ਦਾ ਫੈਬਰਿਕ ਸ਼ੁਰੂ ਕਰ ਦਿੱਤਾ ਆ, ਠੀਕ ਆ। ਕਿਉਂਕਿ ਇਹ ਸਾਡੀ ਵੀ ਇੱਕ ਸਰਚ ਹੁੰਦੀ ਆ ਜਿਹੜੀ ਅਸੀਂ ਪਹਿਲਾਂ ਹੀ ਸਰਚ ਕਰਕੇ ਆਪਣੇ ਫੈਬਰਿਕ ਇਕੱਠੇ ਕਰਨੇ ਸ਼ੁਰੂ ਕਰ ਦਿੰਦੇ ਹਾਂ, ਤਾਂ ਕਿ ਸਾਨੂੰ ਸਰਦੀਆਂ ਦੇ ਆਉਣ 'ਤੇ ਕੋਈ ਵੀ ਫੈਬਰਿਕ ਲੱਭਣ ਦੀ ਕੋਸ਼ਿਸ਼ ਵੀ ਖੇਚਲ ਨਾ ਕਰਨੀ ਪਵੇ। ਅਤੇ ਆਪਣੇ ਕੋਲ ਸਿਲਕ ਵੈਲਵਟ ਵੀ ਆ ਚੁੱਕੀ ਆ, ਜੇ ਉਹਦੇ ਕਲਰ ਚਾਹੀਦੇ ਨੇ, ਜੇ ਉਹਦੀ ਵੀਡੀਓ ਚਾਹੀਦੀ ਆ ਤਾਂ ਮੈਨੂੰ ਜ਼ਰੂਰ WhatsApp ਰਾਹੀਂ ਔਡਰ ਕਰ ਦਿਓ, WhatsApp ਰਾਹੀਂ ਕੰਟੈਕਟ ਕਰ ਦਿਓ, ਤਾਂ ਕਿ ਮੈਂ ਤੁਹਾਡੇ ਲਈ ਉਹ ਵੀ ਹੀ ਵੀਡੀਓ ਬਣਾ ਕੇ ਪਾ ਦਾਂ, ਠੀਕ ਆ। ਹੁਣ ਆਪਾਂ ਵੀਡੀਓ ਨੂੰ ਨਾ ਲੰਬਾ ਲੈ ਕੇ ਜਾਂਦੇ ਹੋਏ, ਤੁਸੀਂ ਵੀਡੀਓ ਨੂੰ ਜੋ ਵੀ ਚੀਜ਼ ਪਸੰਦ ਆਉਂਦੀ ਹੈ ਤਾਂ ਉਸਦਾ ਸਕਰੀਨਸ਼ਾਟ ਫਟਾਫਟ ਲਓ, WhatsApp 'ਤੇ ਔਡਰ ਕਰੋ, ਠੀਕ ਹੈ। ਹੁਣ ਤੁਹਾਡਾ ਵੀਡੀਓ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ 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 ਧੰਨਵਾਦ। ਇਸੇ ਤਰ੍ਹਾਂ ਜਿਹੜੇ ਨਹੀਂ ਦੇਖਦੇ ਉਹਨਾਂ ਦਾ ਵੀ ਬਹੁਤ ਧੰਨਵਾਦ, ਠੀਕ ਹੈ ਜੀ। ਅਤੇ ਬਾਕੀ ਜਿਹੜੀਆਂ ਭੈਣਾਂ ਆਪਾਂ ਨੂੰ WhatsApp 'ਤੇ ਸੋਹਣੇ ਸੋਹਣੇ ਮੈਸੇਜ ਕਰਦੀਆਂ ਨੇ, ਵੀਡੀਓ ਨੂੰ ਬਹੁਤ ਸੋਹਣਾ ਆਪਾਂ ਨੂੰ ਵਧੀਆ ਰਿਸਪੌਂਸ ਦਿੰਦੀਆਂ ਨੇ, ਉਹਨਾਂ ਦਾ ਤਾਂ ਫਿਰ ਬਹੁਤ ਜ਼ਿਆਦਾ ਧੰਨਵਾਦ, ਠੀਕ ਹੈ ਜੀ। ਅਤੇ ਹੁਣ ਇਸੇ ਤਰ੍ਹਾਂ ਸਾਡੀ ਵੀਡੀਓ ਨਾਲ ਜੁੜੇ ਰਿਹਾ ਕਰੋ, ਚੈਨਲ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਰ ਲਓ ਅਤੇ ਵੀਡੀਓ ਨੂੰ ਸਾਡੇ ਡੇਲੀ ਦੀਆਂ ਵੀਡੀਓ ਨਵੇਂ ਨਵੇਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।